ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਲੈ ਕੇ ਹਾਜ਼ਰ ਹੋਏ ਹਾਂ ਅੱਜ ਦੀ ਬਹੁਤ ਖਾਸ ਅਪਡੇਟ। ਤੇਰਾਂ ਪਰਸੈਂਟ ਡੀਏ ਨੂੰ ਲੈ ਕੇ ਇਸ ਵਕਤ ਦੀ ਵੱਡੀ ਅਪਡੇਟ। ਪੰਜਾਬ ਦੇ ਮੁਲਾਜ਼ਮ ਪੈਨਸ਼ਨ ਸਾਥੀਆਂ ਨੇ ਇੱਕ ਵਾਰ ਦੁਬਾਰਾ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਸਰਕਾਰ ਦੇ ਨਾਲ ਸ਼ੁਰੂ ਕਰ ਦਿੱਤਾ ਗਿਆ ਹੈ, ਲੇਕਿਨ ਇੱਥੇ ਇੱਕ ਵੱਡੀ ਅਪਡੇਟ ਇਹ ਵੀ ਸਾਹਮਣੇ ਆ ਰਹੀ ਹੈ, ਉਹ ਵੀ ਤੁਹਾਨੂੰ ਦੱਸਦੇ ਆ। ਜੇਕਰ ਚੈਨਲ ਦੇ ਉੱਪਰ ਨਵੇਂ ਹੋ, ਚੈਨਲ ਜਰੂਰ ਸਬਸਕ੍ਰਾਈਬ ਅਤੇ ਵੀਡੀਓ ਨੂੰ ਸਭ ਦੇ ਨਾਲ ਜਰੂਰ ਸ਼ੇਅਰ ਕਰਨਾ ਜੀ। ਦੋਸਤੋ, ਹਾਲਾਂਕਿ ਪੰਜਾਬ ਦੇ ਮੁਲਾਜ਼ਮ ਸਾਥੀਆਂ ਦਾ ਦੁਬਾਰਾ ਜਿਹੜਾ ਕਿ ਮੀਟਿੰਗਾਂ ਦਾ ਸਿਲਸਿਲਾ ਸ਼ੁਰੂ ਹੋ ਗਿਆ ਹੈ ਮੀਟਿੰਗਾਂ ਦਾ, ਪਰ ਸਰਕਾਰ ਨੇ ਸਾਂਝੀਆਂ ਮੰਗਾਂ ਮੰਨਣ ਤੇ ਇਨਕਾਰ ਕਰ ਦਿੱਤਾ ਹੈ। ਤਾਂ ਹਾਂਜੀ ਦੋਸਤੋ, ਬਿਲਕੁਲ ਤੁਸੀਂ ਸਹੀ ਸੁਣ ਰਹੇ ਹੋ, ਸਾਂਝੀਆਂ ਮੰਗਾਂ ਮੰਨਣ ਤੇ ਸਰਕਾਰ ਨੇ ਜਿਹੜਾ ਹੈ ਇੱਥੇ ਮਨਾਹੀ ਕੀਤੀ ਹੈ। ਹਜੇ ਸਰਕਾਰ ਨਾਲ ਕਹਿ ਇਹ ਕਹਿਣਾ ਹੈ ਕਿ ਉਹਨਾਂ ਦਾ ਸਾਂਝੀਆਂ ਮੰਗਾਂ ਤੇ ਫੈਸਲਾ ਨਹੀਂ ਹੋਵੇਗਾ। ਤੇਰਾਂ ਪਰਸੈਂਟ ਡੀਏ ਜਿਹੜਾ ਪੈਂਡਿੰਗ ਆ, ਉਸ ਨੂੰ ਲੈ ਕੇ ਵੀ ਵਿਚਾਰ ਵਟਾਂਦਰਾ ਜਿਹੜਾ ਹੈ ਕੀਤਾ ਜਾਵੇਗਾ। ਲੇਕਿਨ ਬਾਅਦ ਦੇ ਵਿੱਚ ਜੇਕਰ ਦੋਸਤੋ ਗੱਲ ਕੀਤੀ ਜਾਵੇ, ਅੱਜ ਦੀ ਜਿਹੜੀ ਅਠਾਰਾਂ ਤਰੀਕ ਦੀ ਅਪਡੇਟ ਦੀ ਗੱਲ ਕਰੀਏ ਤਾਂ ਤੇਰਾਂ ਪਰਸੈਂਟ ਜਿਹੜਾ ਡੀਏ ਪੈਂਡਿੰਗ ਹੈਗਾ, ਉਹਦੀਆਂ ਕਿਸ਼ਤਾਂ ਨੂੰ ਲੈ ਕੇ ਸਰਕਾਰ ਨੇ ਕਿਹਾ ਕਿ ਮਈ ਮਹੀਨੇ ਦੇ ਵਿੱਚ ਕਿਸ਼ਤਾਂ ਜਾਰੀ ਕੀਤੀਆਂ ਜਾਣਗੀਆਂ। ਦੋ ਹਜ਼ਾਰ ਸੋਲਾਂ ਤੋਂ ਜਿਹੜਾ ਏਰੀਅਰ ਭੁਗਤਾਨ ਆ, ਉਸ ਦੀ ਆਖੀਰ ਜਿਹੜੀ ਆਖਰੀ ਮਿਤੀ ਹੈ ਅਜੇ ਦੱਸਣੀ ਬਾਕੀ ਹੈ, ਪਰ ਸਰਕਾਰ ਦਾ ਕਹਿਣਾ ਹੈ ਕਿ ਉਹ ਮਈ ਮਹੀਨੇ ਦੇ ਵਿੱਚ ਸ਼ੁਰੂਆਤ ਦੇ ਵਿੱਚ ਹੋ ਸਕਦੀ ਹੈ। ਜੇਕਰ ਅਸੀਂ ਗੱਲ ਕਰੀਏ ਤਾਂ ਮੀਟਿੰਗ ਤੋਂ ਬਾਅਦ ਜਿਹੜੀ ਮੀਟਿੰਗ ਹੋਈ ਸੀਗੀ, ਉਹ ਉਹਦੇ ਤੋਂ ਬਾਅਦ ਕੀ ਸਿੱਟਾ ਨਿਕਲਿਆ ਸੀ? ਉਹਨਾਂ ਨੇ ਕਿਹਾ ਸੀ ਕਿ ਡੀਏ ਦੇ ਵਿੱਚ ਜਿਹੜਾ ਜਿਹੜਾ ਉਹ ਹੁੰਦੀ ਉਹ ਚੱਲਦਾ ਆ ਰਿਹਾ ਹੈ, ਉਸ ਦੇ ਵਿੱਚ ਵੀ ਵਾਧਾ ਕੀਤਾ ਜਾਵੇਗਾ। ਸਤੰਬਰ ਮਹੀਨੇ ਦੇ ਵਿੱਚ, ਯਾਨੀ ਕਿ ਦੀਵਾਲੀ ਦੇ ਨੇੜੇ ਤੇੜੇ ਡੀਏ ਦੇ ਵਿੱਚ ਵਾਧਾ ਦੇਖਣ ਨੂੰ ਮਿਲੇਗਾ। ਸੈਂਤੀ ਪ੍ਰਕਾਰ ਦੇ ਜਿਹੜੇ ਭੱਤਿਆਂ ਦੀ ਜਿਹੜੀ ਗੱਲ ਕਰੀਏ, ਜਿਹੜੇ ਬੰਦ ਪਏ ਭੱਤੇ ਨੇ, ਸੈਂਤੀ ਪ੍ਰਕਾਰ ਦੇ ਜਿਹੜੇ ਭੱਤਿਆਂ ਦੀ ਗੱਲ ਕਰੀਏ ਤਾਂ ਜਿਹੜੇ ਬੰਦ ਪਏ ਭੱਤੇ ਨੇ, ਉਹਨਾਂ ਨੂੰ ਦੁਬਾਰਾ ਚਾਲੂ ਕਰਨ ਦੇ ਲਈ ਸਰਕਾਰ ਨੇ ਕਿਹਾ ਕਿ ਸਾਡਾ ਜਿਹੜਾ ਹੈ ਪ੍ਰੋਸੀਜਰ ਹੈ ਉਹ ਚੱਲ ਚੱਲ ਰਿਹਾ ਹੈ ਤੇ ਜਲਦੀ ਹੀ ਮੁਲਾਜ਼ਮਾਂ ਨਾਲ ਸੰਬੰਧਿਤ ਵੀ ਜਿਹੜੀ ਖੁਸ਼ਖਬਰੀ ਉਹ ਵੀ ਦਿੱਤੀ ਜਾਏਗੀ। ਹਾਈ ਕੋਰਟ ਦਾ ਫੈਸਲਾ ਜਿਹੜਾ ਕਿ ਆ ਚੁੱਕਿਆ ਸੀ ਤੇ ਤੇਰਾਂ ਪਰਸੈਂਟ ਡੀਏ ਜਿਹੜਾ ਹੈਗਾ ਉਸ ਨੂੰ ਲਾਗੂ ਕਰਨਾ, ਲੇਕਿਨ ਸਰਕਾਰ ਨੇ ਕਿਹਾ ਅੱਜ ਇਸ ਦੀਆਂ ਜਿਹੜੀਆਂ ਕਿਸ਼ਤਾਂ ਜਿਹੜੀਆਂ ਨੇ ਬਣਾਈਆਂ ਗਈਆਂ ਨੇ, ਲੇਕਿਨ ਪਹਿਲਾਂ ਪੈਨਸ਼ਨ ਸਾਥੀ ਨੇ ਇਸ ਦਾ ਭੁਗਤਾਨ ਕੀਤਾ ਜਾਏਗਾ, ਉਹ ਵੀ ਮਈ ਮਹੀਨੇ ਦੇ ਵਿੱਚ ਸ਼ੁਰੂਆਤੀ ਹੋ ਜਿਹੜੀ ਸ਼ੁਰੂਆਤ ਹੋਵੇਗੀ। ਸੋ ਦੋਸਤੋ, ਜਿਹੜੀ ਹੈ ਇਹ ਪੰਜਾਬ ਦੇ ਛੇ ਲੱਖ ਤੋਂ ਵੱਧ ਮੁਲਾਜ਼ਮਾਂ ਤੇ ਪੈਨਸ਼ਨਰ ਦੀ ਅੱਖ ਲੱਗੀ ਹੈ, ਜਿਹੜੀ ਕਿ ਮੁਲਾਜ਼ਮ ਪੈਨਸ਼ਨ ਸਾਂਝਾ ਫਰੰਟ ਨੂੰ ਸਰਕਾਰ ਕਦੋਂ ਮੀਟਿੰਗ ਦਾ ਸਮਾਂ ਦਿੰਦੀ ਹੈ। ਇਸ ਦੇ ਦੇ ਪਿੱਛੇ ਹੀ ਜੇ ਗੱਲ ਕਰੀਏ ਤਾਂ ਪੰਦਰਾਂ ਅਪ੍ਰੈਲ ਦੀ ਪੰਜਾਬ ਸਰਕਾਰ ਨੇ ਮੀਟਿੰਗ ਦਾ ਸਮਾਂ ਉਹਨਾਂ ਨੂੰ ਦਿੱਤਾ ਸੀ, ਪਰ ਜਿਹੜੀ ਸਾਰੀ ਲੀਡਰਸ਼ਿਪ ਪੰਜਾਬ ਭਰ ਦੇ ਵਿੱਚ ਸਕੱਤਰ ਪੁੱਜੀ ਸੀ, ਇੱਕਦਮ ਉਹਨਾਂ ਨੂੰ ਕਹਿ ਦਿੱਤਾ ਸੀ ਕਿ ਅੱਜ ਦੀ ਮੀਟਿੰਗ ਨੂੰ ਮੁਲਤਵੀ ਕਰ ਦਿੱਤਾ ਹੈ, ਅੱਗੇ ਸਮਾਂ ਦੇਵਾਂਗੇ। ਤੇ ਹੁਣ ਸਾਡੇ ਮੁਲਾਜ਼ਮ ਫਰੰਟ ਇੱਕ ਕਨਵੀਨਰ ਜਿਹੜੀ ਕਿ ਉਹਨਾਂ ਨੇ ਜਿਹੜੀ ਮੀਡੀਆ ਦੇ ਰਾਹੀਂ ਗੱਲਬਾਤ ਕਰਕੇ ਸਾਂਝੀ ਕੀਤੀ ਹੈ, ਉਹਨਾਂ ਨੇ ਜਾਣਕਾਰੀ ਦਿੱਤੀ ਹੈ ਕਿ ਪੰਜਾਬ ਸਰਕਾਰ ਉਹਨਾਂ ਨੂੰ ਮੀਟਿੰਗ ਦਾ ਮੁੜ ਮੀਟਿੰਗ ਦਾ ਸਮਾਂ ਨਹੀਂ ਦਿੱਤਾ ਗਿਆ। ਜਿਹੜੀਆਂ ਉੱਪਰਲੀਆਂ ਛੇ ਯੂਨੀਅਨ ਨੂੰ ਜਿਹੜੀ ਹੈ ਕੈਬਨਿਟ ਸਬ ਕਮੇਟੀ ਨੇ ਜਿਹੜੀ ਚੌਵੀ ਅਪ੍ਰੈਲ ਨੂੰ ਬੁਲਾਇਆ ਤੇ ਉਹਦੇ ਵਿੱਚ ਕੇਵਲ ਉਹਨਾਂ ਨੂੰ ਯੂਨੀਅਨ ਨਾਲ ਸੰਬੰਧਿਤ ਜਿਹੜੇ ਮੁਲਾਜ਼ਮ ਨੇ, ਵਰਗ ਨੇ, ਉਹਨਾਂ ਦੀਆਂ ਮੰਗਾਂ ਦੇ ਉੱਤੇ ਜਿਹੜੀ ਹੈ ਚਰਚਾ ਹੋਣੀ ਹੈ। ਸਮੂਹ ਮੁਲਾਜ਼ਮਾਂ ਦੀਆਂ ਜਿਹੜੀ ਸਾਂਝੀਆਂ ਮੰਗਾਂ ਨੇ, ਤੇਰਾਂ ਪਰਸੈਂਟ ਡੀਏ ਰਿਲੀਜ਼ ਕਰਨਾ, ਪੁਰਾਣੀ ਪੈਨਸ਼ਨ ਬਹਾਲ ਕਰਨੀ, ਸਤਾਰਾਂ ਜੁਲਾਈ ਦੋ ਹਜ਼ਾਰ ਵੀਹ ਤੋਂ ਬਾਅਦ ਭਰਤੀ ਮੁਲਾਜ਼ਮਾਂ ਦੇ ਪੰਜਾਬ ਸਕੇਲ ਲਾਗੂ ਕਰਨੇ, ਜਾਂ ਕਹਿ ਲਈਏ ਕਿ ਦੋ ਪੁਆਇੰਟ ਉਣਾਹਠ ਪੈਨਸ਼ਨਰਸ ਨੂੰ ਦੇਣਾ, ਇਹ ਮੁੱਦੇ ਸਾਰੇ ਡਿਸਕਸ ਹੋਣਗੇ ਤੇ ਫਰੰਟ ਦੀ ਮੀਟਿੰਗ ਦੇ ਵਿੱਚ ਹੋਣਗੇ। ਪਰ ਫਰੰਟ ਨੂੰ ਮੀਟਿੰਗ ਦਾ ਸਮਾਂ ਨਾ ਮਿਲਣ ਦੇ ਕਾਰਨ ਮੁਲਾਜ਼ਮਾਂ ਦੀਆਂ ਜਿਹੜੀ ਸਾਂਝੀਆਂ ਮੰਗਾਂ ਨੇ, ਉਹਨਾਂ ਤੇ ਫਿਲਹਾਲ ਚਰਚਾ ਨਹੀਂ ਹੋ ਰਹੀ ਹੈ। ਸੋ ਦੋਸਤੋ, ਇਹ ਸੀ ਬਹੁਤ ਹੀ ਖਾਸ ਅਪਡੇਟ ਮੁਲਾਜ਼ਮਾਂ ਤੇ ਪੈਨਸ਼ਨਰਸ ਦੇ ਨਾਲ ਸੰਬੰਧਿਤ। ਬਣੇ ਰਹਿਣਾ ਚੈਨਲ ਦੇ ਨਾਲ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਨਾ। ਧੰਨਵਾਦ ਜੀ।